ਜੀ ਤੁਹਾਡਾ Gurusaria vlog ਦੇ ਵਿੱਚ। ਤੇ ਅੱਜ ਮੇਰੀ ਫੈਮਿਲੀ ਥੋੜਾ ਘੁੰਮਦੇ ਫਿਰਦੇ ਇੱਧਰ ਨੂੰ ਆ ਗਏ। ਆਏ ਤੇ ਵੀਰਾ ਭਾਬੀ ਹੁਣੀ ਲੈ ਕੇ ਆ ਗਏ ਮੈਨੂੰ ਭੈਣਾਂ ਦਾ ਢਾਬਾ। ਹਾਂ, ਭੈਣਾਂ ਦਾ ਢਾਬਾ। ਨੂਰ ਨੇ ਵੀ ਬਹੁਤ ਕੁਝ ਖਾਧਾ, ਰੱਜ ਗਏ ਹਨਾ। ਹਾਂ, ਵੀਰ ਜੀ ਨੂੰ ਮਿਲਦੇ ਆ, ਦੋ ਚਾਰ ਸਵਾਲ ਪੁੱਛਦੇ ਆ ਬਸ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰ ਜੀ?
ਬਹੁਤ ਵਧੀਆ ਜੀ, ਤੁਸੀਂ
ਬਹੁਤ ਵਧੀਆ ਲੱਗਿਆ ਮੈਨੂੰ ਤੁਹਾਡਾ।
Thank you ਜੀ, ਤੁਹਾਡਾ ਜੀ ਆਇਆਂ ਨੂੰ।
ਹਾਂਜੀ, ਮੈਂ ਮਲੋਟ ਤੋਂ ਆਈ ਹਾਂ ਵੀਰ ਜੀ। ਵੀਰ ਜੀ, ਆਪਣਾ ਇੱਥੇ ਕਦੋਂ ਤੋਂ ਚੱਲ ਰਿਹਾ ਹੈ ਕੰਮ?
ਹੁਣ 10 ਸਾਲ ਹੋ ਗਏ ਜੀ।
10 ਸਾਲ ਤੋਂ ਕਰ ਰਹੇ ਹੋ ਤੁਸੀਂ? ਅੱਛਾ, ਰਹਿੰਦੀ ਤਾਂ ਮੈਂ ਵੀ ਮੋਹਾਲੀ 'ਚ ਹੀ ਆ, ਪਰ ਇੰਨਾ ਪਤਾ ਨਹੀਂ ਮੈਨੂੰ ਲੱਗਿਆ ਕਿ ਦੱਸੋਗੇ ਕਿੰਨੇ ਦੀ ਥਾਲੀ ਹੈ ਆਪਣੇ ਇੱਥੇ?
99 ਦਾ ਬੱਫੇ ਹੈ ਸਾਡੇ ਕੋਲ ਜੀ। 15 ਆਈਟਮ ਹੁੰਦੇ ਆ।
ਅੱਛਾ, ਬੱਫੇ। 15 ਆਈਟਮ ਦਿੰਦੇ ਤੁਸੀਂ। ਤੇ ਜੇ ਬੱਚੇ ਜਿੱਦਾਂ
ਬੱਚਾ 5 ਸਾਲ ਤੋਂ ਛੋਟਾ ਹੁੰਦਾ, ਉਹਦਾ ਹਾਫ ਕੂਪਨ ਹੁੰਦਾ ਜੀ, 5 ਸਾਲ ਤੋਂ ਉੱਪਰ ਦਾ ਫੁੱਲ ਕੂਪਨ ਹੈ।
ਅੱਛਾ ਜੀ, ਮਤਲਬ ਕਿ 5 ਸਾਲ ਤੋਂ ਥੱਲੇ ਦਾ ਹਾਫ। ਠੀਕ ਹੈ। ਤੇ ਜਿੱਦਾਂ ਭੈਣਾਂ ਦਾ ਢਾਬਾ ਨਾਮ ਰੱਖਿਆ, ਤੇ ਭੈਣਾਂ ਕਿੱਥੇ ਨੇ?
ਬੇਸਿਕਲੀ ਭੈਣਾਂ ਹੀ ਚਲਾਉਂਦੀਆਂ ਬੇਸਿਕਲੀ।
ਅੱਛਾ ਜੀ।
ਸਾਰਾ ਸਟਾਰਟ ਹੀ ਉਹਨਾਂ ਨੇ ਕੀਤਾ ਸੀਗਾ।
ਅੱਛਾ ਜੀ।
ਛੋਟੇ ਲੈਵਲ ਤੋਂ, ਸਟੂਲ ਤੋਂ ਸ਼ੁਰੂ ਕੀਤਾ ਸੀ, ਘਰੋਂ ਕੜ੍ਹੀ ਚਾਵਲ ਲਿਆਂਦੇ ਸੀ ਬਣਾ ਕੇ।
ਅੱਛਾ।
ਉਹਨਾਂ ਨੇ ਟੇਬਲ ਤੇ ਲਿਆ ਕੇ ਲਗਾਏ ਸੀ।
ਅੱਛਾ ਜੀ।
ਫਿਰ ਹੌਲੀ ਹੌਲੀ ਕਰਦੇ ਕਰਦੇ ਲੋਕਾਂ ਨੂੰ ਪਸੰਦ ਬੜਾ ਆਇਆ ਖਾਣਾ, ਫਿਰ ਹੌਲੀ ਹੌਲੀ ਲਾਰਜ ਲੈਵਲ ਤੇ ਸ਼ੁਰੂ ਕੀਤਾ।
ਹਾਂਜੀ, ਹਾਂਜੀ। ਅੱਛਾ, ਮਤਲਬ ਕਿ ਆਨਲਾਈਨ ਸਟਾਰਟ ਕੀਤਾ ਸੀ। ਭੈਣ ਜੀ ਹੈ ਨਹੀਂ ਇਸ ਟਾਈਮ?
ਨਹੀਂ, ਭੈਣ ਜੀ ਨਹੀਂ ਮਿਲੇ ਹੋਏ ਨਹੀਂ।
ਉਹ ਕਦੋਂ ਮਿਲਣਗੇ? ਮੈਂ ਫੇਰ ਆ ਜਾਵਾਂਗੀ।
ਦੁਬਾਰਾ ਆਏ ਇੱਥੇ ਹੁੰਦੇ ਨੇ ਬਸ ਉਹ ਥੋੜਾ।
ਠੀਕ ਹੈ। ਹਾਂਜੀ, ਠੀਕ ਹੈ ਵੀਰ ਜੀ, ਮਿਹਰਬਾਨੀ ਬਹੁਤ ਬਹੁਤ ਤੁਹਾਡੀ। ਤੁਸੀਂ ਬਹੁਤ ਬਿਜ਼ੀ ਹੋ, ਨਹੀਂ ਤਾਂ ਮੈਂ ਟਾਈਮ ਬਹੁਤ ਲੈਣਾ ਸੀ ਤੁਹਾਡਾ। Thank you.
ਜਿਸ ਤਰ੍ਹਾਂ ਮਰਜ਼ੀ, ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਨਹੀਂ।